ਦੀ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਗੱਲ ਕਰਾਂਗੇ ਪੀਐਸ ਟੈਟ ਬਾਰੇ। ਅ, ਜਿਵੇਂ ਕਿ ਤੁਹਾਨੂੰ ਪਤਾ, ਪੀਐਸ ਟੈਟ ਦੀ ਜਿਹੜੀ ਪਿੱਛੇ ਇੱਕ ਰੋਸ ਪ੍ਰਦਰਸ਼ਨ ਕੀਤਾ ਸੀ ਕਿ ਅਠਾਈ ਤਰੀਕ ਨੂੰ, ਅਠਾਈ ਫਰਵਰੀ ਨੂੰ ਐਜੂਕੇਸ਼ਨ ਮਿਨਿਸਟਰ ਨਾਲ ਜਿਹੜਾ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਮੀਟਿੰਗ ਕਰਾਉਣ ਦਾ ਜਿਹੜਾ ਫੈਸਲਾ ਲਿਆ ਗਿਆ ਸੀ, ਤੇ ਉਸ ਤੋਂ ਬਾਅਦ ਅ, ਬਹੁਤ ਸਾਰੇ ਸੁਝਾਆਂ ਦੇ ਅਕੋਰਡਿੰਗ ਜਿਹੜਾ ਯੂਨੀਅਨ ਵੱਲੋਂ ਇਹ ਰੱਖਿਆ ਗਿਆ ਕਿ ਗੋਲਡੀ ਅ, ਜਿਹੜੇ ਫਾਜ਼ਿਲਕਾ ਦੇ ਐਮਐਲਏ ਸ਼ਾਇਦ, ਉਹਨਾਂ ਦੇ ਸੱਤ ਤਰੀਕ ਨੂੰ ਉੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ, ਤੇ ਉਹਨਾਂ ਨੇ ਇੱਕ ਵਾਰੀ ਫਿਰ ਤੋਂ ਹੁਣ ਅ, ਇਹਦੇ ਵਿੱਚ ਇੱਕ ਨਵਾਂ ਮੋੜ ਲਿਆਂਦਾ ਕਿ ਜਿਹੜੀ ਮੀਟਿੰਗ ਅਠਾਈ ਫਰਵਰੀ ਨੂੰ ਕਹਿੰਦੇ ਸੀ, ਉਹ ਚੌਦਾਂ ਫਰਵਰੀ ਨੂੰ ਕਰਾਈ ਜਾਏਗੀ। ਠੀਕ ਹੈ, ਭਾਵ ਚੌਦਾਂ ਦਿਨ ਪਹਿਲਾਂ ਕਰ ਦਿੱਤੀ ਹੈ। ਦੇਖੋ ਇੱਥੇ ਕੀ ਹੈ, ਇੱਥੇ ਥੋੜ੍ਹਾ ਜਿਹਾ ਜਦੋਂ ਹੀ ਅਸੀਂ ਕੋਈ ਰੋਸ ਪ੍ਰਦਰਸ਼ਨ ਕਰਦੇ ਹੈਗੇ ਹਾਂ ਜਾਂ ਪ੍ਰੋਟੈਸਟ ਕਰਦੇ ਹੈਗੇ ਹਾਂ, ਤਾਂ ਜਦੋਂ ਜ਼ਿਆਦਾ ਸਟੂਡੈਂਟ ਜੁੜਦੇ ਆ, ਠੀਕ ਹੈ, ਤਾਂ ਉਸ ਨਾਲ ਕੁਝ ਨਾ ਕੁਝ ਪੋਜ਼ੀਟਿਵ ਸਾਹਮਣੇ ਆਉਂਦਾ ਹੈ। ਤੁਸੀਂ ਦੇਖ ਵੀ ਸਕਦੇ ਹੋ ਇਹ ਯੂਨੀਅਨ ਦੀ ਜਿਹੜਾ ਮੀਟਿੰਗ ਤੇ ਮੀਟਿੰਗ ਬਾਰੇ ਜਿਹੜੀ ਇਹਨਾਂ ਨੇ ਗੱਲ ਦੱਸੀ ਹੈ, ਤੁਸੀਂ ਦੇਖ ਸਕਦੇ ਹੋ। ਪੀਐਸ ਟੈਟ ਬਾਰੇ ਹੋਰ ਕੀ ਜਾਣਕਾਰੀ ਹੈਗੀ, ਉਹ ਵੀ ਸਾਰੀ ਦੱਸਾਂਗੇ। ਪੀਐਸ ਟੈਟ ਬਾਰੇ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਅਪਡੇਟ ਚਾਹੁੰਦੇ ਹੋ ਤਾਂ ਚੈਨਲ ਨੂੰ ਸਭ ਤੋਂ ਪਹਿਲਾਂ ਫੋਲੋ ਕਰ ਲਓ। ਠੀਕ ਹੈ, ਪੀਐਸ ਟੈਟ ਦੀ ਤਿਆਰੀ ਕਿਵੇਂ ਕਰਨੀ ਹੈ, ਉਹ ਵੀ ਤੁਹਾਨੂੰ ਐਂਡ ਤੇ ਦੱਸਾਂਗੇ ਇਸ ਵੀਡੀਓ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਚੌਦਾਂ ਫਰਵਰੀ ਤੱਕ ਜਿਹੜੀ ਕਾਰਵਾਈ ਅ, ਕਰਵਾਈ ਜਾਏਗੀ ਮੀਟਿੰਗ। ਠੀਕ ਹੈ, ਕਿਹਦੇ ਨਾਲ? ਹਰਜੋਤ ਬੈਂਸ ਨਾਲ। ਜਗਦੀਪ ਕੰਬੋਜ ਗੋਲਡੀ ਜਿਹੜੇ ਮੀਟਿੰਗ ਕੀਤੀ ਗਈ ਹੈ ਜਲਾਲਾਬਾਦ ਦੇ ਜਲਾਲਾਬਾਦ ਦੇ ਐਮਐਲਏ ਸੀ, ਠੀਕ ਹੈ ਇਹ, ਤੇ ਉਹਨਾਂ ਨਾਲ ਜਦੋਂ ਮੀਟਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਅਠਾਈ ਫਰਵਰੀ ਵਾਲੀ ਮੀਟਿੰਗ ਚੌਦਾਂ ਨੂੰ ਦਿੱਤੀ ਗਈ ਹੈ। ਤਾਂ ਇੱਥੇ ਨਾਲ ਯੂਨੀਅਨ ਨੇ ਇਹ ਵੀ ਲਿਖਿਆ, ਜੇਕਰ ਸੋਲਾਂ ਫਰਵਰੀ ਦਾ ਦਿਨ ਸ਼ੁੱਕਰਵਾਰ ਜਲਾਲਾਬਾਦ ਵਿਖੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਮੰਨ ਲਓ ਜੇ ਚੌਦਾਂ ਫਰਵਰੀ ਨੂੰ ਗੋਲਡੀ ਕੰਬੋਜ ਨੇ ਮੰਨ ਲਓ ਲਾਰਾ ਹੀ ਲਾ ਦਿੱਤਾ ਵੀ ਚੌਦਾਂ ਫਰਵਰੀ ਨੂੰ ਮੀਟਿੰਗ ਨਹੀਂ ਹੋਣੀ, ਤਾਂ ਫਿਰ ਸੋਲਾਂ ਫਰਵਰੀ ਨੂੰ ਦੁਬਾਰਾ ਤੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਸਕਦਾ ਉਹਦੀ ਕੋਠੀ ਅੱਗੇ, ਤੇ ਇੱਕੀ ਫਰਵਰੀ ਦੇ ਦਿਨ ਬੁੱਧਵਾਰ ਨੂੰ ਮਲੋਟ ਵਿਖੇ ਰੋਸ ਪ੍ਰਦਰਸ਼ਨ ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਕੋਠੀ ਅੱਗੇ ਧਰਨਾ ਹੋਏਗਾ। ਅਗਰ ਜੇਕਰ ਚੌਦਾਂ ਫਰਵਰੀ ਨੂੰ ਮੀਟਿੰਗ ਨਾ ਹੁੰਦੀ ਨਾ ਹੋਈ ਤਾਂ ਇਹ ਦੋ ਐਕਸ਼ਨ ਹੋ ਸਕਦੇ ਆ। ਹੁਣ ਤੁਸੀਂ ਤਿਆਰੀ ਕਿਵੇਂ ਕਰਨੀ ਹੈ, ਇਹ ਵੀਡੀਓ ਦੇਖਦੇ ਹੋ। ਆਪਣੇ ਚੈਨਲ ਤੇ ਫ੍ਰੀ ਵੀਡੀਓ ਵੀ ਚੱਲਦੀਆਂ, ਤੁਸੀਂ ਇਹਨਾਂ ਕੋਰਸਾਂ ਨੂੰ ਵੀ ਫੋਲੋ ਕਰ ਸਕਦੇ ਹੋ।
ਐਮਐਸਡਬਲਿਊ ਚੈਨਲ ਨਾਲ ਜੁੜਿਆ ਹੋਇਆ ਸੀ ਤੇ ਇਸ ਵਾਰ ਮੇਰਾ ਪੀਐਸ ਟੈਟ ਜਿਹੜਾ ਕਲੀਅਰ ਹੋ ਗਿਆ।
ਸਰ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਹੀ ਵਧੀਆ ਸੀ, ਜਿਸ ਕਰਕੇ ਮੇਰਾ ਪੀਐਸ ਟੈਟ ਹੈ ਕਲੀਅਰ ਹੋ ਗਿਆ।
ਸਰ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਤਿਆਰੀ ਕਰਵਾਈ ਸੀ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰਾ P S TET paper clear ਹੈ।
ਮੈਂ ਐਮਐਸਡਬਲਿਊ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਬਦੌਲਤ ਮੈਂ ਆਪਣਾ ਪੀਐਸ ਟੈਟ ਕਲੀਅਰ ਕੀਤਾ।
ਇੱਕ ਨੰਬਰ ਘਟਦਾ, ਦੋ ਘਟਦੇ ਆ, ਤਾਂ ਤੁਸੀਂ ਵੀ ਸਾਲ ਦੋ ਹਜ਼ਾਰ ਚੌਵੀ ਚ ਤੁਸੀਂ ਵੀ ਆਪਣਾ ਸੁਪਨਾ ਪੀਐਸ ਟੈਟ ਪਾਸ ਕਰਕੇ ਈਟੀਟੀ ਜਾਂ ਬੀਐਡ ਅਧਿਆਪਕ ਬਣ ਸਕਦੇ ਹੋ ਤੇ ਅਧਿਆਪਕ ਦੀ ਕੁਰਸੀ ਤੇ ਬੈਠ ਸਕਦੇ ਹੋ, ਆਪਣਾ ਭਵਿੱਖ ਸੁਨਹਿਰੀ ਬਣਾ ਸਕਦੇ ਹੋ ਇਹਨਾਂ ਕੋਰਸਾਂ ਦੇ ਰਾਹੀਂ। ਇਹ ਹਨ ਤਿੰਨੋਂ ਕੋਰਸ ਜੋ ਕਿ ਬਹੁਤ ਘੱਟ ਫੀਸ ਦੇ ਵਿੱਚ। cdp ਦਾ ਸਿਰਫ ਤੁਹਾਨੂੰ ਕੋਰਸ ਫੁੱਲ ਬੀਐਡ ਹੈ, ਈਟੀਟੀ ਉਹ ਪੰਜ ਸੌ ਦਾ ਕੋਰਸ ਹੈ, ਐਸਐਸਟੀ ਦੀ ਫੁੱਲ ਤਿਆਰੀ ਕਰਨੀ ਹੈ ਸਿਰਫ ਦੋ ਹਜ਼ਾਰ ਰੁਪਏ ਦਾ ਕੋਰਸ ਹੈ, ਜਿਹਦੇ ਤੁਹਾਨੂੰ ਬਹੁਤ ਸਾਰਾ ਆਫ ਵੀ ਚੱਲ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਨੱਬੇ ਅੰਕਾਂ ਦੀ ਤੇਰੇ ਲਈ cdp Punjabi ਇੰਗਲਿਸ਼ ਦਾ ਕੋਰਸ ਹੈ ਸਿਰਫ ਨੌਂ ਸੌ ਨੜਿੰਨਵੇਂ ਦਾ। ਹੁਣੇ ਹੀ ਫੋਲੋ ਕਰੋ, ਐਮਐਸਡਬਲਿਊ ਸਟੱਡੀ ਐਪ ਨੂੰ ਡਾਊਨਲੋਡ ਕਰੋ, ਡਿਸਕ੍ਰਿਪਸ਼ਨ ਤੁਹਾਨੂੰ ਲਿੰਕ ਦਿੱਤਾ ਹੈ। ਇਹਨਾਂ ਕੋਰਸਾਂ ਨੂੰ ਫੋਲੋ ਕਰਕੇ ਆਪਣਾ ਮੰਜ਼ਿਲ ਨੂੰ ਸਾਕਾਰ ਕਰੋ।